ਇਹਨਾਂ ਦੇ ਨਾਲ ਮਿੱਤਰਤਾ ਹੀ ਇਸ ਕਰਕੇ ਆ ਕਿਉਂਕਿ ਇਹਨਾਂ ਦੀ ਜਗ੍ਹਾ 'ਚ ਅਸੀਂ ਲੰਗਰ ਲਾਉਂਦੇ ਆ ਆਨੰਦਪੁਰ ਸਾਹਿਬ। ਇਹ ਅਜੂਬੇ ਦੇ ਮੂਹਰੇ ਇਹਨਾਂ ਦਾ ਘਰ ਆ, ਕੋਠੀ ਇਹਨਾਂ ਦੀ, ਤਿੰਨ ਕੋਠੀਆਂ ਭਰਾਵਾਂ ਦੀਆਂ, ਟਰਾਲੇ ਚੱਲਦੇ ਆ, ਉੱਥੇ ਘੱਟੋ ਘੱਟ 10 ਲੰਗਰ ਚੱਲਦੇ ਆ ਇਹਨਾਂ ਦੀ ਜਗ੍ਹਾ 'ਚ।
ਕੋਈ ਨਹੀਂ, ਕੋਈ ਵੀ ਸਾਡੇ ਤੱਕ ਕੰਮ ਹੋਵੇ ਆਨੰਦਪੁਰ ਸਾਹਿਬ ਦੱਸ ਦਿਓ।
ਹੋਲੇ ਮਹੱਲੇ
ਗੁਰਨਾਮ ਸਿੰਘ ਰਾਏਪੁਰੀ ਤਹਿਸੀਲਦਾਰ ਸਾਡੇ ਬਾਬਾ ਜੀ ਨੇ, ਆਨੰਦਪੁਰ ਸਾਹਿਬ ਹੀ ਨੇ ਉਹ ਵੀ। ਹਾਂਜੀ ਹਾਂ।
ਮੇਰੀ ਗੱਲ ਸੁਣੋ, ਘਰ ਦੇ ਵਾਲੀ ਗੱਲ ਹੀ ਆ। ਦੇਖੋ, ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਹੀ ਪੈਸਾ ਲੱਗਦਾ ਹੁੰਦਾ। ਹੁਣ ਤੈਨੂੰ ਜਾਇਜ਼ ਹੀ ਕਿਹਾ, ਤੈਨੂੰ ਨਜਾਇਜ਼ ਹੀ ਨਹੀਂ ਕਿਹਾ। 19,000 ਦੇ ਬੱਚੇ ਲੈ ਜਾਂਦੇ।
ਨਹੀਂ ਜੀ ਨਹੀਂ, ਘੱਟ ਹੈ ਬਾਬਾ ਬਹੁਤ।
ਚਾਰ ਵਾ ਜੀ, ਦੋ ਪੱਠਾਂ ਨੇ, ਦੋ ਬੱਕਰੇ।
ਘੱਟ ਹੈ ਬਾਬਾ ਬਹੁਤ।
ਨਹੀਂ ਘੱਟ ਹੈਗੇ ਵੀਰੇ, ਮੈਂ ਤੇਰਾ ਦੁਸ਼ਮਣ ਨਹੀਂ, ਗੱਲ ਸੁਣ। ਬਿਲਕੁਲ ਜਾਇਜ਼ ਤੇਰਾ ਲਵਾਇਆ ਭਰਾਵਾ, ਗੁਰਸਿੱਖ ਤੂੰ ਆ, ਗੁਰਸਿੱਖ ਆ, ਗੁਰਸਿੱਖਾਂ ਨਾਲ ਗੁਰਸਿੱਖ ਨਾਲ ਮੇਲ ਹੋ ਗਿਆ। ਨਹੀਂ ਘੱਟ ਹੈਗੇ, ਬਿਲਕੁਲ ਜਾਇਜ਼ ਲਾਏ ਨੇ ਤੇਰੇ, ਨਜਾਇਜ਼ ਨਹੀਂ ਲਾਏ।
ਨਹੀਂ, ਘੱਟ ਹੈ ਬਹੁਤ ਬਾਬਾ।
ਚਲੋ ਫੇਰ ਤੇਰੀ ਮਰਜ਼ੀ ਆ। ਚਲੋ ਜੀ, ਫੜਾ ਦਿਓ। ਜਾਇਜ਼ ਲਾਇਆ ਬਿਲਕੁਲ, ਐਨ ਪੱਕਾ ਮੁੱਲ, ਕੱਚਾ ਨਹੀਂ ਲਾਇਆ।
ਨਹੀਂ, ਕੱਚਾ ਹੀ ਕੱਚਾ।
ਹੈਂ?
ਕੱਚਾ ਬਿਲਕੁਲ।
ਨਹੀਂ ਕੱਚਾ ਵੀਰੇ।
ਮੈਂ ਆਪੇ ਲੈ ਲੈਣੇ ਤੇ ਜੀ।
ਨਹੀਂ ਨਹੀਂ
ਨਹੀਂ।
ਆ ਲਿਆ ਜਾ, ਸਾਈ ਕੱਢ ਇੱਕ ਵਾਰੀ ਫਿਰ ਇਹਨੂੰ ਵੀ ਸਾਈ ਕੱਢੋ, ਪਕਾ ਜਾਂਦੇ ਆ, ਕੋਈ ਨਹੀਂ ਫਿਰ ਇਹਨੂੰ ਇਹ ਵੀ ਕੀ ਚੇਤੇ ਰੱਖੂਗਾ। ਆ ਲੈ ਫੜ।
ਕਿੰਨੇ ਦੀ?
ਆਪ ਹੀ ਦੱਸ ਦੇ ਹੁਣ ਕਿੰਨੇ ਨੂੰ ਦੇਣੇ ਆ।
22,000 ਦੇ।
ਪੂਰੇ 20,000 ਦੇ ਬੱਕਰੇ ਲੈਣੇ ਆ।
22,000।
ਜੇ ਤੈਨੂੰ ਪੁੱਗਦੇ ਆ, ਜੇ ਕੋਈ ਬੰਦਾ ਕਹਿੰਦਾ ਵੀ ਕੱਚਾ ਲਾਇਆ ਬਾਬੇ ਨੇ, ਮੈਂ ਮੰਡੀ ਛੱਡ ਦੂੰ।
22,000 ਦੇ।
20,000 ਦੇ ਬੱਚੇ ਪੁੱਗਦੇ ਆ? ਇੱਕ ਮਿੰਟ, ਪੁੱਗਦੇ ਆ 20 ਦੇ? ਨਹੀਂ, ਜੇ ਤਾਂ ਪੁੱਗਦੇ ਆ ਤਾਂ ਹਾਂ ਕਹਦੇ, ਨਹੀਂ ਸਾਈ ਉਹਨੂੰ ਫੜਾ ਦੇ ਬਸ।
ਬਾ ਫੜੋ ਜੀ।
ਇਹ ਤੋਂ ਪਰੇ ਨਹੀਂ।
ਨਹੀਂ।
ਲਓ ਜੀ, ਆ ਜਾਓ।
ਮਹਾ ਕਿਤੇ ਬੱਕਰੇ।
ਆ ਜਾਓ ਜੀ, ਆ ਜਾਓ। ਲੈ ਵੀ ਮਿੱਤਰ ਪਿਆਰੇ, ਆ ਲੈ ਫੜ। ਪੱਠਾ ਇੱਕ ਬੱਕਰਾ।
ਪੱਠਾ ਇੰਨੇ ਚਾਹੀਦੇ ਨਾ, ਬੱਕਰੇ ਜ਼ਿਆਦਾ ਚਾਹੀਦੇ।
ਬੱਕਰੇ ਜ਼ਿਆਦੇ ਲੈਣੇ ਆ?
ਬੱਕਰੇ ਦੀ ਗਾਹਕੀ ਹੈ।
ਅੱਛਾ, ਤੁਹਾਡੇ ਉੱਥੇ ਪਹਾੜ 'ਚ ਬੱਕਰਾ। ਬੱਕਰਾ ਆਹ ਵਾ?
ਹਾਂ ਹਾਂ।
ਇਹਦੇ ਕਿੰਨੇ ਪੈਸੇ ਆ?
ਦੇਖ ਲਓ ਕਿੰਨੇ ਕੁ ਦਾ ਹੈਗਾ।
ਦੇਖ ਲੈ ਵਿਚਾਰਾ ਕੰਘੀ ਕੁੰਗੀ ਕਰਾਉਣ ਵਾਲੀ ਆ, ਜਾਣਾ ਪਊਗਾ ਇਹ ਉਹਦੇ ਤੇ ਵੀ। ਬੋਲ ਯਾਰ, ਬੋਹਣੀ ਕਰੀਏ ਤੇਰੀ, ਜਾਇਜ਼ ਦੱਸੀ, ਭਜਾਉਣ ਵਾਲਾ ਕੰਮ ਨਾ ਕਰੀ, ਜਾਇਜ਼ ਦੱਸ।
ਨਹੀਂ ਨਹੀਂ, ਤੁਸੀਂ ਦੱਸ ਦਿਓ, ਕੋਈ ਨਹੀਂ।
ਅਸੀਂ 3500 ਰੁਪਏ ਦਿੰਨੇ ਆ ਪੱਕਾ। ਮੇਮਣਾ ਵਾ।
ਮੇਮਣਾ ਹੀ ਆ ਜੀ ਹੈ।
ਤੈਨੂੰ ਪੱਕਾ ਲਾਇਆ, 1 ਰੁਪਈਏ ਦੀ ਗੁੰਜਾਇਸ਼ ਨਹੀਂ ਸਾਡੀ। ਕਹਿਣ ਨੂੰ ਮੈਂ ਤੈਨੂੰ 2000 2200 ਵੀ ਕਹਿ ਸਕਦਾ ਸੀ। 3500 ਰੁਪਈਏ ਨੂੰ ਬੱਚਾ ਦੇਣਾ ਮੈਂ, ਇੱਕੋ ਹੀ ਸੱਟ ਕਹਿਣੀ ਆ, ਦੂਜੀ ਨਹੀਂ ਬਸ। ਜੇ ਦੇਣਾ ਤਾਂ ਹਾਮੀ ਪਰ ਗੁਰਸਿੱਖ ਬੰਦੇ ਆ, ਆਨੰਦਪੁਰ ਸਾਹਿਬ ਜਾਣਾ ਇਹਨੇ, ਉੱਥੇ ਨਿਹੰਗਾ ਸਿੰਘਾਂ ਦੀ ਕੰਮ ਆਉਣਾ ਇਹ।
ਸਹੀ ਗੱਲ।
ਹਾਂ, ਲਾ ਲਓ ਇਹਨੂੰ ਥੱਲੇ। ਦਿਓ ਜੀ ਇਹਨਾਂ ਨੂੰ 3500 ਰੁਪਈਆ। ਲਿਖਾਈ ਇਕੱਠਿਆਂ ਦੀ ਕਰ ਲਾਂਗੇ, ਇਹਨਾਂ ਤੋਂ 100 ਰੁਪਈਆ ਕੱਟ ਲਿਓ।
ਕਿੰਨੇ ਨਾਗ ਲੈਣੇ ਆ ਜੀ ਬਾਬਾ ਜੀ ਇਹਨਾਂ ਨੇ?
ਨਾਗੇ ਨੇ 10 12 ਲੈਣੇ ਆ ਜੀ। ਆ ਦੂਜਾ ਨਾਗੀ ਲਿਆ, ਹਜੇ ਲੇਟ ਆਏ ਨੇ, ਕੱਢ ਦਿਆਂਗੇ, ਕੋਈ ਗੱਲ ਨਹੀਂ, ਸਾਰੀਆਂ ਲੈ ਜਾਵਾਂਗੇ ਇਹਨਾਂ ਨੂੰ।
ਬੱਕਰੇ ਲੈਣੇ ਆ ਜ਼ਿਆਦਾ?
ਹਾਂਜੀ, ਇੱਧਰ ਹਜੇ ਪੱਠ ਵੀ ਲਈ ਆ ਇੱਕ, ਬਾਕੀ ਇਹਨਾਂ ਦੇ ਜ਼ਿਆਦਾਤਰ ਬੱਕਰੇ ਹੀ ਚੱਲਣੇ ਆ। ਜਾਇਜ਼ ਦੱਸ।
ਬਾਬਾ ਜੀ, ਇਹ ਦੂਜਾ ਦੇਖੋ, ਏਡੇ ਏਡੇ ਬੱਚੇ ਆਪਾਂ ਵੇਚ ਲੈਂਦੇ।
ਜਾਇਜ਼। ਯਾਰ ਮੇਰੀ ਗੱਲ ਸੁਣ ਰਾਮੂ, ਜਾਣੇ ਬਹੁਤ ਦੂਰ ਆ, ਆਨੰਦਪੁਰ ਸਾਹਿਬ ਦੀ ਧਰਤੀ ਦੇ ਜਾਣੇ।
ਕਿੰਨੇ ਲੈਣੇ ਨੇ ਜੀ?
ਕੱਢ ਬੱਕਰੇ ਜਿਹੜੇ ਆ ਇਹਦੀ ਰੇਂਜ ਦੇ ਹੈਗੇ ਤੇਰੇ ਕੋਲ, ਦੋ ਚਾਰ ਕੱਢ ਲਾ ਉਰੇ। ਕਾਲਾ ਰੰਗ ਜਿਹੋ ਜਿਹਾ ਮਰਜ਼ੀ, ਚਾਹੇ ਹਰੇ ਰੰਗ ਦਾ ਦੇ ਦਿਓ, ਉਹ ਵੀ ਚੱਲ ਜੂ।
ਬੱਕਰਾ ਵੀ ਕੱਢ ਇੱਧਰ ਨਾ ਜੜਦੇ ਨਹੀਂ ਸੱਟਦੇ ਪਰੇ ਲਾ ਲਈ ਸੱਟਦੇ ਨੂੰ।
ਹਾਂ, ਰੰਗ ਰੁੰਗ ਨਹੀਂ ਸਾਨੂੰ ਪਤਾ, ਜੇ ਬੱਕਰੇ ਚਾਹੀਦੇ ਆ। ਚਾਰ ਹੋ ਗਏ?
ਚਾਰ ਇੱਕ ਆਹ ਕੱਢ, ਇੱਕ ਉਹ ਕਾਲਾ ਬੈਠੇ ਥੱਲੇ
ਰਾਮੂ।
ਆ ਪੰਜ ਹੋ ਗਏ।
ਪੰਜ ਹੋ ਗਏ।
ਪੰਜ ਹੋ ਗਏ।
ਹੋਰ?
ਬਸ ਪੰਜ ਨੇ।
ਵੱਡਾ ਕਾਲਾ ਆਈ ਨਾ।
ਆਹੋ।
ਬਾਲੇ ਵੱਡੇ ਦਾ ਫਿਰ ਮੁੱਲ ਨਾ ਵੱਡਾ ਕਰੀ।
ਨਾ ਨਾ, ਵਿੱਚ ਹੀ ਕਰਦਾ ਯਾਰ, ਦੇਖੋ ਇਧਰ ਆ ਬੱਚਾ ਚੱਕ ਫਰੀ ਫਰੀ ਭੱਜ ਗਿਆ।
ਚੱਲ ਵਿੱਚੇ ਕਰਦੇ ਫਿਰ। ਓਏ
ਲੈ ਉਹ ਬੱਚਾ ਲਈ ਫਰੀ ਭੱਜ ਗਿਆ ਫਰੀ।
ਲਿਆ ਫੜ ਕੇ ਉਹਨੂੰ, ਉਹ ਜੱਤਲ ਜਿਹਾ ਭੱਜ ਗਿਆ।
ਚੱਲ ਮੁੱਲ ਦੱਸ।
ਚੱਲ ਮੁੱਲ ਦੱਸ ਇਹਨਾਂ ਦਾ। ਪੰਜ ਬੱਕਰੇ ਹੋ ਗਏ ਉਹਦੇ ਸਣੇ।
ਆਓ, ਪੰਜ ਹੋ ਗਏ ਪਿੱਛੇ।
2, 3, 4, 5।
ਹਾਂ ਰਾਮੂ, ਭਜਾਉਣ ਵਾਲਾ ਮੁੱਲ ਨਾ ਕਰੀ, ਦੜੇ ਵਾਲਾ ਕਰੀ। ਹੁਣ ਬੈਗ ਦੇ ਵੀ ਤੇਰੇ ਪੰਜ ਆ ਇਕੱਠੇ।
ਦੱਸ ਦੇ ਡੜੇ ਵਾਲਾ।
ਪੱਠ ਫੁੱਟ ਤਾਂ ਨਹੀਂ ਪਾਣੀ ਕੋਈ ਵਿੱਚ?
ਪੱਠਾਂ ਪੁੱਠਾਂ ਬਾਅਦ ਹੀ ਦੇਖਾਂਗੇ।
ਆ ਤੂੰ ਆ ਕਰ ਪੰਜ।
ਆ ਵੱਡਾ ਹੀ ਵਿੱਚ ਹੀ ਪਤਾ ਜੀ, 5500 ਨੂੰ ਪਾ ਲਓ ਜੀ ਬਸ।
ਉਹ ਵੱਡਾ ਹੈਗਾ ਬਾਹੂ ਬਹੂਗਾ।
ਬੱਚਾ ਚੰਗਾ ਜੀ, ਦੇਖੋ ਇੱਧਰ।
ਕੋਈ ਨਹੀਂ, ਦੇਖ ਲਿਆ। ਤੂੰ ਦੱਸ ਕੇ
ਬੋਲੋ ਬੋਲੋ, ਹੁਕਮ ਕਰ।
ਚੰਗਾ ਬਾਬਾ ਬੱਚਾ।
ਮੇਰੀ ਗੱਲ ਸੁਣ, ਟਿਕਾਣੇ ਤੇ ਮੁੱਲ ਦੱਸ।
ਬਾਬਾ ਮੁੱਲ ਦਾ ਮੇਰਾ ਜਾਇਜ਼ ਹੀ ਕਰਿਆ 55 55 ਦਾ।
ਨਹੀਂ ਨਹੀਂ ਰਾਮੂ, ਤੂੰ ਨਿਆਣਾ ਨਹੀਂ, ਇਹ ਬੰਦੇ ਸਮਝ ਲੈ ਵੀ ਮੇਰੇ ਘਰੇ ਮਾਲ ਜਾਣਾ। ਮੈਂ ਤੈਨੂੰ ਇਦੋਂ ਪਰੇ ਮੈਂ ਕੁਝ ਨਹੀਂ ਕਹਿ ਸਕਦਾ।
ਬਾ ਕੋਈ ਗੱਲ ਨਹੀਂ, ਤੁਸੀਂ ਦੱਸਣਾ ਜੀ ਫਿਰ।
ਆਨੰਦਪੁਰ ਸਾਹਿਬ ਦੀ ਧਰਤੀ ਤੇ ਅਜੂਬੇ ਦੇ ਕੋਲੇ ਜਾਣਾ ਇਹ ਮਾਲ।
ਤੁਸੀਂ ਜਾਇਜ਼ ਕਹਿ ਦੋ, ਰੱਬ ਲੱਗਦੀ ਕਰ ਦੋ।
3-3 ਹਜ਼ਾਰ ਰੁਪਏ ਦੇ ਦਈਏ, 15,000 ਰੁਪਏ ਬੱਚਿਆਂ ਦਾ।
ਬਾਬਾ
ਬੋਲ ਵੇ, ਬੋਲ ਹੁਣ ਤੂੰ ਦੱਸ ਵੇ ਜਾਇਜ਼ ਇਕੱਠਿਆਂ ਦਾ।
ਮਾਰਨ ਵਾਲਾ ਕੰਮ।
ਨਹੀਂ ਬਾਬਾ, ਇੰਨਾ ਕਿੱਥੇ ਫਰਕ ਚੱਲੂ।
ਮੈਨੂੰ ਦੱਸ ਦੇ, ਇੱਧਰ ਮੂੰਹ ਕਰਕੇ ਗੱਲ ਕਰ।
5000 ਨੂੰ ਬੱਚੇ ਦੇਵਾਂਗੇ ਬਾਬਾ, ਮੁੱਲ ਤੋਂ ਕੁਛ ਮਰਜ਼ੀ ਕਰਾਈ ਚੱਲ। ਆ ਵੀ ਬੱਚਾ ਦੇ ਵਿੱਚ ਹੀ ਪਤਾ ਹੁਣ ਆ ਮੇਮਣ ਆ ਇਕੱਲੇ ਦੇਖ
ਆ ਵੀ ਤਕੜਾ, ਆ ਵੀ ਤਕੜਾ, ਆ ਵੀ, ਆ ਵੀ, ਆ ਵੀ ਆ।
ਨਹੀਂ ਯਾਰ, ਤਿੰਨ ਮੇਮਣੇ ਮਾੜੇ ਆ, ਦੋ ਤਗੜੇ ਆ।
ਨਾ, ਤਿੰਨ ਮਾੜੇ ਨਹੀਂ ਹੈਗੇ ਨਾ ਜੀ, ਇੱਕ ਬੱਚਾ ਹੌਲਾ ਬਸ, ਆ ਬੱਚਾ ਹੌਲਾ ਹੈਗਾ।
ਨਾ ਆ ਵੀ ਹੌਲਾ ਹੀ ਆ।
ਇਹ ਕਾਹਨੂੰ ਹੌਲਾ ਹੈਗਾ, ਇਹਦਾ ਬਰਾਬਰ ਤਾਂ ਹੈਗਾ ਨਾ
ਇਹ ਤਾਂ ਉਵੇਂ ਦਬਿਆ ਖੜਾ ਵਿੱਚ।
ਨਹੀਂ ਤੂੰ ਯਾਰ ਜਾਇਜ਼ ਜਿਹਾ ਦੱਸ ਰਾਮੂ,
ਉਂਝ ਹੀ ਦਬਿਆ ਖੜਿਆ।
ਤੁਸੀਂ ਕਰ ਦੋ
ਬਾਬਾ
ਭਜਾ ਨਾ।
ਬਾਬਾ ਜਾਇਜ਼, ਤੂੰ ਕਰਨਾ ਹੈ।
ਦੱਸਦਾ ਜਾਇਜ਼।
35-3500 ਨੂੰ ਬੱਚਾ ਪਾਉਣਾ, 3600 ਨੂੰ ਪਾਉਣਾ,
ਨਹੀਂ ਖਾਂਦੇ ਜੀ ਬਾਬਾ। ਨਹੀਂ ਜੀ ਨਹੀਂ।
ਫੇਰ ਤੂੰ ਬਾਬਾ ਕਸਾਈਆਂ 'ਚ
3700 ਨੂੰ।
ਨਹੀਂ ਬਾਬਾ, ਕਸਾਈਆਂ 'ਚ ਵੜ ਗਿਆ ਤੂੰ ਤਾਂ, ਬੱਚਾ ਦੇ ਕੇ ਕੌਣ
ਵੜ ਗਿਆ ਬਾਬਾ।
ਕਸਾਈਆਂ 'ਚ ਨਹੀਂ, ਫੇਰ ਤੂੰ
ਹੋਰ ਕੀ ਆ, ਤੂੰ ਤਾਂ
ਦੇ ਦੂਗਾ?
10,000 ਟਿਕਾਣੇ ਤੇ।
ਕਸਾਈਆਂ 'ਚ ਵੜ ਗਿਆ।
ਕਸਾਈਆਂ 'ਚ ਵੜ ਗਿਆ ਬਾਬੇ।
ਬੋਲ ਬੋਲ, ਟਿਕਾਣੇ ਤੇ ਦੱਸ।
ਨਹੀਂ ਜੀ ਖਾਂਦਾ ਬਾਬਾ।
ਹੈਂ, ਕਿੰਨੇ ਨੂੰ ਦੇਣਾ ਫਿਰ? ਤੂੰ ਜਿੱਥੇ ਭਾਲਦਾ ਮੈਨੂੰ ਪਤਾ, ਜਿੱਥੇ ਤੂੰ ਝਾਕ ਕਰਦਾ, ਜਿੱਥੇ ਤੂੰ ਝਾਕ ਕਰਦਾ ਉੱਥੇ ਨਹੀਂ ਬੱਕਰੇ
ਦੱਸ ਵੇ ਰਾਮੂ, ਇੱਕ ਗੱਲ ਦੱਸ ਦੇ।
ਬਾਬਾ ਤੈਨੂੰ ਵੀ ਪਤਾ ਫਿਰ ਬੱਚੇ
ਵਿਕਣੇ।
ਬਾਬਾ 2-200 ਘੱਟ ਲੈ ਜਾ। ਦੇ ਮਾਰਨ ਵਾਲੀ ਗੱਲ ਨਾ ਕਰ, ਬੱਚਾ ਦੇਖਿਆ ਵੀ ਕਿੱਡਾ, ਉਹ ਪਰਲਾ ਬੱਚਾ ਵੀ ਕਿੱਡਾ ਯਾਰ, ਉਹ ਲੋਹਾ ਬੱਚਾ ਦੇ ਕਿੱਡਾ ਹੈਗਾ।
ਸਾਰੇ ਤਿਆਰ ਹੋਏ ਖੜੇ ਨੇ ਬੱਚੇ ਬਾਬਾ, ਤੂੰ ਆਪ।
ਸਾਰੇ ਤਕੜੇ ਬੱਚੇ ਨੇ, ਕਿਹੜਾ ਮਾੜਾ?
ਜਿਹੜਾ ਕੋਈ ਕੱਢਣ ਵਾਲਾ ਦੇਖ ਲਓ, ਕੱਢ ਦੋ ਹੁਣੇ। ਜੱਚਦੇ ਆ ਪੰਜੇ ਜੀ।
ਪੰਜੇ ਬੱਚੇ ਸਹੀ ਨੇ ਜੀ, ਬੱਚੇ ਕਿਹੜਾ ਮਾੜਾ ਇਹਨਾਂ 'ਚ?
ਬੋਲ ਬੋਲ ਰਾਮੂ, ਛੇਤੀ ਕਰ।
ਦੱਸ ਤਾਂ ਬਾਬਾ।
ਲਿਆਓ ਸਾਈ ਕੱਢੋ ਫੇਰ, ਸਰਪੰਚਾ ਕੱਢ ਆਪਦੇ ਕੋਲ ਆਪਦੀ ਜੇਬ ਚੋਂ। ਹਾਂ ਫੇਰ ਬਣਨੀ ਆ ਗੱਲ। ਲੈ ਰਾਮੂ, ਹੁਣ ਦੱਸ ਦੇ ਬਈ ਟਿਕਾਣੇ ਤੇ।
ਬਾਬਾ ਤਿੰਨ ਹੀ ਟਿਕਾਣੇ ਤੇ ਦੱਸਣਾ, ਤਿੰਨ ਹੀ ਦੱਸਣਾ ਟਿਕਾਣੇ ਤੇ।
ਹੈਂ, 3500 ਨੂੰ ਦੇਣੇ ਆ ਬੱਚੇ?
ਕੋਈ ਗੱਲ ਨਹੀਂ ਦੇ
ਹੈਂ,
ਬਾਬਾ ਪਹਿਲਾਂ ਲਾ ਤੇ ਵੱਧ ਤੇ।
3600 ਲਾਇਆ ਆਪਾਂ
ਵੱਧ ਲਾ ਗਿਆ, 3700 ਵੀ ਲਾ ਗਿਆ।
37
ਨਾ, 3600 ਲਾਇਆ।
ਬੋਲ ਤੂੰ ਫੇਰ, ਤੂੰ ਵਾਪਸ ਜਾਨਾ ਤੂੰ।
2500 ਦਾ ਸਟਾਰਟ ਕਰ ਬਾਬਾ ਦੁਬਾਰਿਓਂ।
ਨਹੀਂ ਰਾਮੂ, ਗੱਲ ਸੁਣ, ਆ ਲੈ ਫੜ ਸਾਈ, ਆਪਦੇ ਦੀਨ ਮਾਨ ਨਾਲ ਦੱਸ ਦੇ ਵੀ ਇੰਨੇ ਨੂੰ ਬੱਚੇ ਲੈ ਜਾ।
ਹਾਂ 4800 ਨੂੰ ਬੱਚੇ ਦਊਂਗਾ ਬਾਬਾ, ਪੰਜੇ ਬੱਚੇ।
ਜ਼ਿਆਦੇ ਆ
ਨਹੀਂ ਜ਼ਿਆਦਾ ਨਹੀਂ, ਇਹਦੇ ਉੱਤੇ ਖਰਚੇ ਵੀ ਪੈਂਦੇ ਨੇ ਬੱਚਿਆਂ ਦੇ ਹੁਣ ਆਖਰ ਨੂੰ ਫਿਰ ਬਾਬਾ ਐ ਨਹੀਂ ਨਾ ਹੁਣ ਜਿਹੜੀ ਬੱਕਰੀ ਮਗਰੋਂ ਬੱਚਾ ਵਿਕ ਗਿਆ, ਜਿਹੜੀ ਬੱਕਰੀ 20,000 ਦੇ ਕੀ ਅਗਲੇ ਦਾ 5000 ਕੱਟ ਲੈਣਾ ਬੱਚੇ ਦਾ ਜੀ।
ਖਰਚੇ ਪੈਣੇ ਆ, ਕੋਈ ਗੱਲ ਨਹੀਂ ਖਰਚਾ। ਹੁਣ ਬੱਕਰੀਆਂ ਵੀ ਆਈਆਂ ਆਈਆਂ ਵਿੱਚ, ਤਾਂ ਬੱਕਰੀਆਂ ਤੇ ਲੱਤਾਂ ਥੱਲੇ ਖੜ ਕੇ ਆ ਗਏ।
ਇਹਦਾ ਤੁਸੀਂ ਪਤਾ, ਤੁਹਾਨੂੰ ਹੀ ਪਤਾ ਹੈਗਾ।
ਉਹੀ 14-15 ਹਜ਼ਾਰ ਦੀ ਰਹਿ ਗਈ ਬੱਕਰੀ।
ਉਹੀ ਬੱਕਰੀ ਚਲ ਜਿਹੜੀ 20 ਦੀ ਵਿਕਣੀ ਹੈਗੀ, ਉਹੀ 14 15।
ਮੇਰੀ ਗੱਲ ਸੁਣਾ, ਮੈਂ ਕੱਚਾ ਨਹੀਂ ਲਾਉਂਦਾ, ਹੱਸ ਲੈ ਖੇਡ ਲੈ। 4-4 ਹਜ਼ਾਰ ਨੂੰ ਬੱਚਾ ਆਊਗਾ।
ਨਹੀਂ ਬਾਬਾ, ਬਾਬਾ ਨਹੀਂ ਮੈਨੂੰ ਮਾਰ, ਨਹੀਂ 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 ਜੀ, ਨਹੀਂ ਨਹੀਂ ਬਾਬਾ ਨਹੀਂ, ਮਾਰ ਪੈਂਦੀ ਹੈ ਨਾ, ਗਾਹਕ ਲੱਗ ਰਹੇ ਨੇ ਆਪ ਹੁਣ ਥੋੜਾ
ਪਾਲਾ ਜੇਬ 'ਚ, ਪਾਲਾ ਜੇਬ 'ਚ, ਪਾਲਾ। ਨਹੀਂ ਮਰਦਾ ਉਹ, ਨਹੀਂ ਮਰਦਾ, ਤੂੰ ਜੇਬ 'ਚ ਪਾਲਾ। ਗਾਹਕ ਲਾਈ ਦੇ ਹੁੰਦੇ ਆ, ਦੁਬਾਰਾ ਫੇਰ ਆਉਣਗੇ। ਪਹਾੜ ਵਾਲੇ ਬੰਦੇ ਸੱਦੇ ਆ ਮਸਾਂ।
ਬਾਬਾ ਲੈ ਕੇ ਜਾਣੇ ਨੇ, ਇੱਕੋ ਗੱਲ ਹੈ ਤੇਰੇ ਵਾਸਤੇ, 4500 ਨੂੰ ਲੈ ਜਾ।
ਮਰਨਾਗਾ। ਜਾ ਲੈ ਜਾ ਬਸ, ਕਹਤੇ ਚਾਚੇ ਨੂੰ।
ਚੱਕ 4200 ਹੋ ਗਏ, ਮੈਂ ਵੀ ਨਹੀਂ ਬੋਲਣਾ, ਬਾ ਬੋਲੀ ਨਾ ਹੁਣ।
ਦੱਸ ਓਏ।
ਚੱਲ ਯਾਰ, 42 4200 ਨੂੰ ਹੋ ਗਏ। ਚੱਲ ਪਾ ਕਰ 42 4200 ਨੂੰ ਪੰਜ ਬੱਚੇ ਹੋ ਗਏ ਜੀ। ਗਿਣੋ ਪੈਸੇ ਗਿਣਨੇ ਹੋਗੇ। ਪੰਜ ਚੌਕਾ 20 ਤੇ 21,000 ਰੁਪਇਆ ਦਿਓ ਜੀ ਇਹਨਾਂ ਨੂੰ। ਲਿਆ ਵੀ ਆ ਫੜਾ ਦੇ 500 ਸਰਪੰਚਾ, ਸਾਂਭ ਕੇ ਰੱਖ ਚੰਗਾ।
ਇਹਨੂੰ ਅੱਡੀ ਰੱਖ ਲਈ ਜੀ।
ਇਹ ਸਾਈ ਵਾਲਾ ਇਹ।
ਇਹ ਤਿੰਨ ਚਾਰ ਸੌਦੇ ਕਰਾਤੇ ਨੇ ਉਧਰ ਵੀ।
ਇਹਨੂੰ ਆਡੀ ਰੱਖੀ।
ਹਾਂ, ਦਿਓ ਜੀ ਇਹਨਾਂ ਨੂੰ 21,000 ਰੁਪਇਆ ਪੰਜ ਬੱਚਿਆਂ ਦਾ।
ਬਾਬਾ ਜੀ, ਹਿਮਾਚਲ ਤੋਂ ਆਏ ਨੇ ਆ ਬਾਈ ਦੂਜੇ?
ਨਹੀਂ ਜੀ ਨਹੀਂ, ਪੰਜਾਬ ਹੀ ਆ। ਆਨੰਦਪੁਰ ਸਾਹਿਬ ਦੀ ਧਰਤੀ ਤੋਂ ਆਏ ਨੇ, ਪਹਾੜਾਂ ਦੇ ਵਿੱਚੋਂ ਉੱਪਰਲੇ ਪਾਸਿਓਂ।
ਪੰਜਾਬ ਦਾ ਏਰੀਆ ਹੀ ਹੋ ਗਿਆ ਸਾਰਾ ਉਹ।
ਪੰਜਾਬ ਦਾ ਹੀ ਹੈ ਜੀ।
ਪੰਜਾਬ ਦਾ ਹੀ ਆ।
ਹੈ ਤਾਂ ਹਿਮਾਚਲ ਵੀ ਪੰਜਾਬ, ਹਰਿਆਣਾ ਵੀ ਪੰਜਾਬ ਆ, ਅੱਧਾ ਰਾਜਸਥਾਨ ਪੰਜਾਬ ਆ।
ਹਿਮਾਚਲ ਸ਼ਹਿਰ ਦੇ ਪਹਿਲਾਂ ਪੰਜਾਬ ਹੀ ਹੁੰਦਾ ਤਾ।
ये ऑनलाइन हो जाने, ऑनलाइन हो जाएंगे।
ਹੈਂ?
ਹੋ ਜਾਏਗੇ।
ਨਗਦੀ ਦੇ ਦੋ।
ਹੋ ਜਾਏਂਗੇ, ਹੋ ਜਾਏਂਗੇ, ਕਰਵਾ ਲਓ ਯਾਰ। ਓ ਰਾਮੂ, ਉਹ ਨੰਬਰ ਦੇ ਆਪਦਾ।
ਰਾਮੂ ਓਏ, ਆਨਲਾਈਨ ਕਰਾ ਲਾ।
ਗੂਗਲ ਪੇ ਕਰਾ।